ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਹਰਿਆਣੇ ਤੋਂ ਆਏ ਇੱਕ ਪਰਿਵਾਰ ਨੇ ਹਸਪੀਟਲ ਸਟਾਫ ਤੇ ਬਦਸਲੂਕੀ ਤੇ ਹੱਥੋਂ ਪਾਈ ਤੇ ਨਾਲ ਦੀ ਨਾਲ ਵੀਡੀਓ ਮਟਾਉਣ ਦੇ aarop ਲਗਾਏ ਮਰੀਜ਼ ਬਿੰਦੂ ਦੇ ਪਰਿਵਾਰ ਅਨੁਸਾਰ ਉਸ ਦੀ ਮਾਤਾ ਨੂੰ ਕੱਲ ਹਾਰਟ ਅਟੈਕ ਆਇਆ ਸੀ ਤੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਪਰਿਵਾਰ ਨੇ ਦੋਸ਼ ਲਗਾਇਆ ਕਿ ਪੈਸੇ ਲੈਣ ਦੇ ਬਾਵਜੂਦ ਵੀ ਉਹਨਾਂ ਦੀ ਮਾਤਾ ਨੂੰ ਬੁਨਿਆਦੀ ਸਹੂਲਤਾਂ ਤੱਕ ਨਹੀਂ ਦਿੱਤੀਆਂ ਗਈਆਂ ਬਾਥਰੂਮ ਦੀ ਪਾਈਪ ਲਗਾਉਣ ਤੇ ਸਰੀਰ ਵਿੱਚ 45 ਸਰਿੰਜਾ ਕੱਢਣ ਦੇ ਲਈ ਕਿਹਾ ਗਿਆ ਤਾਂ ਨਰਸ ਵੱਲੋਂ ਉਲਟੇ ਉਹਨਾਂ ਦੇ ਨਾਲ ਜੋ ਕਿ ਬਦਸਲੂਕੀ ਕੀਤੀ ਗਈ ਉਲਟੇ ਜਵਾਬ ਦਿੱਤੇ ਗਏ ਤੇ ਪਰਿਵਾਰ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਇਸ ਵਾਰਦਾਤ ਦੀ ਵੀਡੀਓ ਬਣਾਈ ਤਾਂ ਨਰਸ ਨੇ ਫੋਨ ਖੋ ਕੇ ਚਪੇੜ ਵੀ ਮਾਰੀ ਤੇ ਉਧਰ ਡਾਕਟਰ ਦਾ ਕਹਿਣਾ ਹੈ ਕਿ ਇਸ ਮਾਮਲੇ ਸੰਬੰਧੀ ਜਾਂਚ ਕੀਤੀ ਜਾਵੇਗੀ ਜਿਹੜਾ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਅੱਜ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ ਅਸੀਂ ਇੱਥੇ ਐਡਮਿਟ ਕੀਤਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ ਨਾ ਬਾਥਰੂਮ ਵਾਲੀ ਪਾਈਪ ਲੱਗੀ ਆ ਕੱਲ ਦੇ ਤੜਫੀ ਆਉਂਦੇ ਸਰ ਸਾਡੇ 350 슈ਗਰ ਹੈ ਬਸ ਸਾਡੇ ਤੋਂ ਆਉਂਦੇ ਨੇ 450 ਦੇ दो 500 ਦੇ दो 400 ਦੇ दो ਬਸ ਇਦਾਂ ਟੈਸਟ ਦੇ ਪੈਸੇ ਲਈ ਜਾਂਦੇ ਨੇ ਕੋਈ ਟੈਸਟ ਨਹੀਂ ਹੋ ਰਿਹਾ ਕੁਛ ਨਹੀਂ 20000 ਰੁਪਏ ਲੱਗ ਗਿਆ ਸਾਡਾ ਜੀ ਰੋੜ ਦੇ ਕਿਉਂ ਲੈ ਗਏ ਆਪਣੀ ਮਾਂ ਨੂੰ ਕੀ ਗੱਲ ਹੈ ਇਸ ਦੀ ਸਰੋ ਬਦਤਮੀਜ਼ੀ ਕਰਦੀ ਸੀ ਨਰਸ ਸਾਡੇ ਨਾਲ ਸੀ ਕਿ ਬਾਥਰੂਮ ਵਾਲੀ ਪਾਈਪ ਲਗਾ ਦਿਓ ਸਰੀੰਜ ਕੱਢ ਦਿਓ ਆ ਕੇ ਬਦਤਮੀਜ਼ੀ ਕਰਨ ਲੱਗੀ ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ ਸਾਨੂੰ ਜਦੋਂ ਠੀਕ ਲੱਗੂਗਾ ਸੀ ਉਦੋਂ ਕਰਾਂਗੇ ਮੇਰੇ ਮੰਮੀ ਫਰੇ ਸੀ ਅਸੀਂ ਉਹਨੂੰ ਬੁਲਾਉਣ ਚਲੇ ਗਏ ਉਹ ਬਦਤਮੀਜ਼ੀ ਐਦਾ ਐਦਾ ਕਰਕੇ ਕਹਿੰਦੀ ਇੱਥੋਂ ਨਿਕਲੋ ਕਹਿੰਦੀ ਜਿੱਦਾਂ ਮੇਰਾ ਜਿਲ ਦਿਲ ਕਰੂਗਾ ਮੈਂ ਉਦਾਂ ਕਰੂੰਗੀ ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ ਅਸੀਂ ਕਹਾਂ ਮੈਡਮ ਅਸੀਂ ਤੁਹਾਨੂੰ ਸਿਰਿੰਜ ਕੱਢਣ ਨੂੰ ਹੀ ਕਿਹਾ ਸੀ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ ਐਨੇ ਚ ਮੈਂ ਵੀਡੀਓ ਬਣਾਉਣ ਲੱਗੀ ਉਹ ਬਤਮੀਜ਼ੀ ਕਰ ਰਹੀ ਸੀ ਮੇਰੀ ਭੈਣ ਨਾਲ ਸਾਡੇ ਕੋਲ ਵੀਡੀਓ ਵੀ ਹੈ ਤੇ ਉਹਨੇ ਮੇਰੇ ਤੋਂ ਫੋਨ ਖੋਹਿਆ ਤੇ ਮੇਰੇ ਤੇ ਚਪੇੜ ਮਾਰੀ ਤੇ ਮੈਂ ਮੈਮ ਫੋਨ ਆਪਣਾ ਬੰਦ ਕਰਤਾ ਮੈਨੂੰ ਕਹਿੰਦੀ ਆ ਫੋਨ ਖੋਲ ਆਪਣਾ ਵੀਡੀਓ ਡਿਲੀਟ ਕਰ ਦੇ ਵੀਡੀਓ ਡਿਲੀਟ ਕਰਨੀ ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲ ਕਹਿੰਦੇ ਬੀਬੀ ਫੋਨ ਦੇ ਦੋ ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ ਸਾਡੀ ਫਾਈਲ ਵੀ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ ਅਸੀਂ بس ਤਿੰਨ ਭੈਣਾਂ ਨੇ ਤੇ ਕੀ ਗੱਲਬਾਤ ਆਈ ਹੈ ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ ਅੱਛਾ ਜੀ ਮੇਰੀ ਮੰਮੀ ਆਈ ਸੀ ਇੱਥੇ ਮੇਰੇ ਭੈਣ ਰਹਿੰਦੇ ਨੇ ਬਟਾਲੇ ਟਾਲੇ ਚੱਕ ਪਿੰਡ ਅੱਛਾ ਜੀ ਉੱਥੇ ਮੇਰੇ ਮੰਮੀ ਆਏ ਸੀ ਮੇਰੇ ਭੈਣ ਕੋਲੇ ਮੇਰੇ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ ਮੇਰੇ ਮੰਮੀ ਬਿਮਾਰ ਹੋ ਗਏ ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਚ ਠੀਕ ਹੈ ਜੀ ਹਾਂਜੀ ਫਿਰ ਗੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ ਮੈਨੂੰ ਨਾਲ ਲਾ ਦੋ ਮੈਂ ਉੱਠ ਨਹੀਂ ਸਕਦੀ ਕੱਲ ਦਾ ਸਾਰਾ ਦਿਨ ਲੰਘ ਗਿਆ ਸੀ ਕੱਲ ਇੱਥੇ ਹੈਗੇ ਨਹੀਂ ਸੀ ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ ਅਸੀਂ ਆਏ ਅੱਜ ਸਵੇਰੇ ਕੱਲ ਦਾ ਸਾਰਾ ਦਿਨ ਲੰਘ ਗਿਆ ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦ ਅਸੀਂ ਆ ਕੇ ਕਹਿ ਤੁਸੀਂ ਕੱਲ ਦੀ ਨਾਲ ਹੀ ਨਹੀਂ ਲਗਾਈ ਮੇਰੇ ਮੰਮੀ ਨੂੰ ਪਿਸ਼ਾਬ ਆਇਆ ਲਗਾ ਦੰਨੇ ਲਗਾ ਦੰਨੇ ਉਹ ਤੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ ਡੇਢ ਦਿਨ ਬਾਅਦ ਪਿਸ਼ਾਬ ਕੀਤਾ ਫੇਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ ਦਰਦ ਦੇ ਮਾਰੇ ਸਿਰਿੰਜ ਨਸ ਬਲੋਕ ਹੋ ਗਈ ਸਿਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ ਮੈਂ 4-5 ਵਾਰ ਕਹਿ ਕੇ ਆਈ ਕਿੰਨੀ ਵਾਰ ਮੈਂ ਡਾਕਟਰ ਸਿਰਿੰਜ ਕੱਢ ਦਿਓ ਆ ਕੇ ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ ਕਹਿੰਦੇ ਤੂੰ ਕੋਣ ਹੋ ਨਹੀਂ ਸਾਨੂੰ ਆਰਡਰ ਦੇ ਨਾਲੀ ਸਾਨੂੰ ਪਤਾ ਨਹੀਂ ਸੀ ਕੀ ਕਰਨਾ ਵਾ ਸੀ ਆਪੇ ਕੰਮ ਕਰ ਲੈ ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ ਮੇਰੇ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਦੀਬੀ ਬਦਤਮੀਜ਼ੀ ਕਰ ਰਹੀ ਆ ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਆ ਉਹਨੇ ਮੇਰੇ ਭੈਣ ਕੋਲੋਂ ਫੋਨ ਖੋਸ ਕੇ ਉਹਦਾ ਥੱਪੜ ਮਾਰਿਆ ਥੱਪੜ ਮਾਰਿਆ ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਖਨ ਮਾਰੇ ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਪੱਲਾ ਬੋਲੇ ਸਾਡਾ ਫੋਨ ਖੋਸਣ ਦੀ ਚਿੰਨਣ ਦੀ ਕੋਸ਼ਿਸ਼ ਕੀਤੀ ਕੁਝ ਨਹੀਂ ਹੋਇਆ ਮੇਰਾ ਨਾਮ ਅਕਬਜ਼ ਕਰਨ ਸਿੰਘ ਹੈ ਸਾਡੀ ਮੈਡੀਸਨ 3 ਵਾਰਡ ਆ ਸਟਾਫ ਦੇ ਪੇਸ਼ੰਗ ਦੇ ਵਿੱਚ ਕੁਝ ਆਪਸੀ ਥੋੜੀ ਪ੍ਰੋਬਲਮ ਜੀ ਹੋ ਗਈ ਸੀ ਉਹਦੇ ਕਰਕੇ ਦੋਨੋਂ ਛਾਥਾ ਬਾਈ ਹੋ ਗਈ ਸਟਾਫ ਦੇ ਵੀ ਛੱਟਾਂ ਲੱਗੀਆਂ ਹੋਈਆਂ ਸਟਾਫ ਨੂੰ ਵੀ ਨੋਚਿਆ ਗਿਆ ਉਹਦੇ ਵੀ ਨੀਲ ਪਏ ਹੋਏ ਆ ਉਹ ਵੀ ਇੱਥੇ ਸਾਡੇ ਵਾਰਡ ਚ ਹੀ ਨੇ ਤੇ ਮਰੀਜ਼ ਦੇ ਟੈਂਸ਼ਨ ਥੋੜੇ ਜਿਆਦਾ ਹਾਈਪਰ ਹੋ ਗਏ ਵੀਡੀਓ ਬਣਾਉਣ ਲੱਪੇ ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ ਸਟਾਫ ਨੂੰ ਫੜ ਕੇ ਉਹਦੀ ਚੁੰਡ ਤੇ ਉਹ ਫਿਰ ਇਹਨਾਂ ਨੇ ਇਹ ਆਪਣੇ ਮਰੀ ਚੱਕੇ ਬਾਹਰ ਲਿਆਏ ਠੀਕ ਹੈ ਉਹਨਾਂ ਨੂੰ ਕਹੇ ਤੱਕੇ ਮਾਰੇ ਗਏ ਨੇ ਉਹ ਕਹਿੰਦਾ ਤੱਕੇ-ਤੱਕੇ ਕੋਈ ਦੇਖੋ ਮੈਨੂੰ ਮੈਂ ਆਫ ਕੀਤਾ ਗਿਆ ਨਸਲ ਫੱਟ ਪਾਦਾ ਇਸੇ ਦੇ ਕਿਸੇ ਨਾਲ ਗੱਲ ਕਰਨਾ ਜਾਂ ਨਹੀਂ ਗੱਲ ਦੇਖੋ ਡਿਊਟੀ ਹਿੰਦੀ ਕਿ ਦੋਨਾਂ ਵੱਲੋਂ ਕਾਪੀ ਨਹੀਂ ਕੀਤਾ ਜਾਵੇ ਨਾ ਇੱਕ ਵਾਰਡ ਵਿੱਚ 30-35 ਸਟਾਫ ਹੁੰਦੇ ਆ ਅਗਰ ਕੋਈ ਅਟੈਂਡੈਂਸ ਆਫ ਨੂੰ ਬੁਲਾ ਲਿਆ ਤਾਂ ਥੋੜੀ ਜੀ ਹਮਾਇਤੀ ਵਤਨੀ ਚਾਹੀਦੀ ਹੈ ਜੇ ਕਿਸ ਨੂੰ ਕਹਿਣਾ ਇਹ ਇੱਧਰ ਆ ਸੁਣਦੀ ਨਹੀਂ ਹੈ ਕਿ ਉਹ ਜੀ ਗੱਲ ਗਲਤ ਹੈ ਨਾ ਸਟਾਫ ਉਹ ਵੱਟ ਇਸ ਇੰਡੀਆ ਸਟਾਫ ਨੇ ਅਥੋ ਭਾਈ ਹੋਈ ਹੈ ਪਰ ਮੈਨੂੰ ਪਤਾ ਨਹੀਂ ਮੈਂ ਦੇਖਿਆ ਨਹੀਂ ਹੈਗਾ ਮੈਨੂੰ ਹੁਣ ਆਇਆ ਜਿਸ ਮੈਂ ਹੁਣ ਆਇਆ ਤੇ ਵੈਸੇ ਐਮਐਸਰ ਅੰਦਰ ਬੈਠੇ ਨੇ ਵਾਰਡ ਵਿੱਚ ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ ਉਹ ਇੱਕ ਲਗ ਇਸ਼ੂ ਬਣਿਆ ਹੋਇਆ ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ ਸੀ ਇਹਨਾਂ ਨੂੰ ਲੈਣ ਆਇਆ ਠੀਕ ਹੈ ਉਹ ਸਟ੍ਰੀਚਰ ਲੈ ਕੇ ਆ ਰਹੇ ਸੀ ਇਹਨੂੰ ਸ਼ਿਫਟ ਕਰਾ ਰਹੇ ਹਾਂ ਬਹੁਤ ਦੇਰ ਹੋ ਗਈ ਹੈ ਚਾਰੇ ਦੇ ਪਾਸੇ ਮੈਨੂੰ ਮੈਨੂੰ ਹੁਣੇ ਫੋਨ ਆਇਆ ਮੈਂ ਇੱਦੀ ਪਰਨਾ ਪਨ ਕੇ ਆ ਗਿਆ ਮੈਂ ਆਉਣ ਦਾ ਪੱਗ ਬਣ ਕੇ ਕੋਟ ਪਹਿਨ ਕੇ ਆਇਆ ਹਾਂ ਮੈਂ ਹੁਣੇ ਇੱਦਾਂ ਆਇਆ ਮੈਨੂੰ ਹੁਣੇ ਫੋਨ ਆਇਆ ਮੈਂ ਵੀ ਵਰਡ ਦਾ ਜੂਨੀਅਰ ਡਾਕਟਰ ਨਹੀਂ ਸਾਡੇ ਸਾਰੇ ਸੀਨੀਅਰ ਵੀ ਆਏ ਆ ਅੰਦਰ ਰਮਨ ਸਰ ਵੀ ਬੈਠੇ ਆ ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ ਪਰ ਸਮਝ ਨਹੀਂ ਰਹੀ ਹੈ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ ਠੀਕ ਹੈ ਬਾਕੀ ਜੀ ਸਰ ਬੈਠੇ ਨੇ ਮੈਡੀਸਿਨ ਦੇਣ ਵਾਲੀ ਤੁਸੀਂ ਉਹਨਾਂ ਨਾਲ ਗੱਲ ਕਰਨ ਚਾਹੇ ਮੇਰਾ ਨਾਮ ਡਾਕਟਰ ਜਸਕਰਨ ਸਿੰਘ ਆ ਮੈਂ ਥਾਰਡੀ ਰੈਜ਼ੀਡੈਂਟ ਆ ਇੱਥੇ ਜੀ ਮੈਡੀਸਿਨ ਡਾਕਟਰ